ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਅਸੀਂ ਇਸ ਵੇਲੇ ਬਾਬਾ ਮੋਡਾ ਜੀ ਚਿੱਤਪੁਰੀ ਧਾਮ ਦੀ ਸਮਾਧ ਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਇੱਕ ਦੁਨੀਆ ਭਰ, ਵਿਸ਼ਵ ਭਰ ਦੀ ਤਰ੍ਹਾਂ ਹੀ ਜਦ ਭਗਵਾਨ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦਾ ਸ਼ੁਭ ਦਿਹਾੜਾ ਮਨਾਇਆ ਜਾ ਰਿਹਾ ਤੇ ਇੱਥੋਂ ਦੀਆਂ ਕਮੇਟੀਆਂ, ਸਮਾਜ ਸੇਵੀ ਸੰਸਥਾਵਾਂ ਦੇ ਆਗੂ ਅਤੇ ਨਗਰ ਨਿਵਾਸੀ ਦੇ ਨਾਲ ਨਾਲ ਦਿਹਾਤੀ ਖੇਤਰਾਂ ਦੀਆਂ ਸੰਗਤਾਂ ਵੱਲੋਂ ਵੀ ਮਿਲ ਕੇ ਇੱਕ ਬਹੁਤ ਵੱਡੇ ਸਮਾਗਮ ਕਰਾਏ ਜਾਂਦੇ ਆ ਇਸ ਖੁਸ਼ੀਆਂ ਭਰੇ ਤਿਉਹਾਰ ਦੇ ਨਾਲ। ਇਸ ਸੰਬੰਧੀ ਜੋ ਜੋ ਵੀ ਇਹਨਾਂ ਦੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਹੈ, ਉਸ ਸੰਬੰਧੀ ਸਾਰੀ ਜਾਣਕਾਰੀ ਇਲਾਕੇ ਭਰ ਦੀਆਂ ਸੰਗਤਾਂ ਨੂੰ ਅਤੇ ਪ੍ਰੇਮੀਆਂ ਨੂੰ ਤੇ ਇਹਦੇ ਦੁਨੀਆ ਭਰ ਦੇ ਜਿੰਨੇ ਵੀ ਹੈਗੇ ਆ ਹਰ ਤਰ੍ਹਾਂ ਦੇ ਸੋਸ਼ਲ ਵਰਕਰ ਆ, ਸਮਾਜ ਸੇਵੀ ਸੰਸਥਾਵਾਂ ਹੈ, ਇਸ ਲਈ ਉਹਨਾਂ ਨੂੰ ਦਿਖਾਇਆ ਜਾਂਦਾ ਹੈ ਕਿ ਜਿਸ ਤਰ੍ਹਾਂ ਮੰਡੀ ਬਰੀਵਾਲਾ ਦੇ ਨੌਜਵਾਨਾਂ ਵੱਲੋਂ ਕੰਮ ਕੀਤਾ ਜਾ ਰਿਹਾ ਹੈ ਵੀ ਇਹਦੀ ਸੇਧ ਲੈ ਕੇ ਉਹ ਵੀ ਇਸ ਤਰ੍ਹਾਂ ਕਰ ਸਕਣ। ਬਾਕੀ ਇਹ ਆਪਣੇ ਆਪ ਹੀ ਖੁਦ ਦੱਸਣਗੇ ਕਿ ਵੀ ਇਹ ਕਿਸ ਤਰ੍ਹਾਂ ਕੀ ਦੁਨੀਆ ਦੇ ਲਈ ਵੀ ਨਾਲ ਨਾਲ ਭਗਵਾਨ ਦੇ ਕੰਮ ਕਰਨ ਦੇ ਨਾਲ ਨਾਲ ਦੁਨੀਆ ਦਾ ਵੀ ਇੱਕ ਬਹੁਤ ਤਕੜਾ ਭਲਾ ਕਰ ਰਹੇ ਆ। ਪ੍ਰਧਾਨ ਜੀ, ਨਾਮ ਕੀ ਹੈ?
ਮੇਰਾ ਨਾਮ ਸਚਿਨ ਚੁੱਘ ਹੈ ਜੀ।
ਚੁੱਘ ਜੀ, ਜਿਹੜਾ ਆਪਣਾ ਜਨਮ ਅਸ਼ਟਮੀ ਦੇ ਨਾਲ ਨਾਲ ਤੁਸੀਂ ਸਮਾਗਮ ਕਰਦੇ ਹੋ, ਇਹਦੇ ਵਿੱਚ ਪਤਾ ਲੱਗਿਆ ਕਿ ਇੱਕ ਸਮਾਜ ਸੇਵੀ ਹੋਣ ਦੇ ਨਾਤੇ ਸਮਾਜ ਭਲਾਈ ਦੇ ਕੰਮਾਂ 'ਚ ਵੀ ਬਹੁਤ ਜ਼ਿਆਦਾ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋ ਅਕਸਰ। ਇਸ ਵਾਰ ਇਸ ਪ੍ਰੋਗਰਾਮ ਦੇ ਨਾਲ ਕੀ ਕੀ ਅਟੈਚ ਕਰਕੇ ਤੇ ਤੁਸੀਂ ਲੋਕਾਂ ਦੇ ਸਾਹਮਣੇ ਲਿਆਏ?
ਦੇਖੋ ਸਤਨਾਮ ਜੀ, ਪਤਾ ਕੀ ਹੈ, ਜਨਮ ਅਸ਼ਟਮੀ ਦਾ ਜਿਹੜਾ ਤਿਉਹਾਰ ਹੈ, ਪਹਿਲਾਂ ਬੜੀ ਧੂਮਧਾਮ ਨਾਲ ਅਸੀਂ ਹਰੇਕ ਸਾਲ ਦੀ ਤਰ੍ਹਾਂ ਵੈਸੇ ਮਨਾਉਂਦੇ ਹਾਂ, ਹੁਣ ਵੀ ਮਨਾਉਂਦੇ ਹਾਂ। ਤੇ ਹੁਣ 2-3 ਸਾਲਾਂ ਦੇ ਵਿੱਚ, ਮਤਲਬ ਲਾਸਟ 2-3 ਸਾਲਾਂ ਤੋਂ ਲਗਾਤਾਰ ਗਊਸ਼ਾਲਾ ਦੇ ਵਿੱਚ ਪ੍ਰੋਗਰਾਮ ਗਊਸ਼ਾਲਾ ਕਮੇਟੀ ਵੱਲੋਂ ਰੱਖਿਆ ਜਾਂਦਾ।
ਠੀਕ ਹੈ।
ਠੀਕ ਹੈ, ਇੱਕ ਛੋਟੀ ਜਿਹੀ ਮੰਡੀ ਹੋਣ ਕਰਕੇ ਦੋ ਦੋ ਫੰਕਸ਼ਨ ਸੈੱਟ ਨਹੀਂ ਹੁੰਦੇ। ਇਸ ਕਰਕੇ ਇਸ ਵਾਰੀ ਜੋ ਪ੍ਰਸ਼ਾਦ ਦਾ ਅਸੀਂ ਪ੍ਰਬੰਧ ਕੀਤਾ, ਪ੍ਰਸ਼ਾਦ ਵੰਡਣ ਦਾ ਪ੍ਰਬੰਧ ਕੀਤਾ, ਨਾਲ ਜੋ ਕਮੇਟੀ ਨੇ ਇਸ ਵਾਰੀ ਫੈਸਲਾ ਲਿਆ ਬਲੱਡ ਡੋਨੇਟ ਦਾ, ਤੇ ਸੰਗਤਾਂ ਨੂੰ ਵੀ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਚੜ੍ਹ ਕੇ ਜਿਹੜੇ ਬਲੱਡ ਡੋਨੇਟ ਕੈਂਪ ਲੱਗਿਆ ਉਹਦੇ ਵਿੱਚ ਯੋਗਦਾਨ ਪਾਉਣ ਤੇ ਆਪਦਾ ਹਿੱਸਾ।
ਤੇ ਇਹਦੇ ਨਾਲ ਨਾਲ ਬਲੱਡ ਯੋਗਦਾਨ ਕੈਂਪ ਦੇ ਨਾਲ ਨਾਲ ਹੋਰ ਕੀ ਕੀ ਪਬਲਿਕ ਲਈ ਕੀਤਾ ਜਾ ਰਿਹਾ? ਕੋਈ ਜਿਹੜੀ ਇਹ ਪੂਜਾ ਤਿਉਹਾਰ ਆਦਿ ਦੇ ਨਾਲ ਸੰਬੰਧਿਤ ਵੀ ਜਿਹੜੀ ਆਮ ਥੋੜ੍ਹੀ ਜਾਣਕਾਰੀ ਦਿੱਤੀ ਜਾਵੇ ਜੇ ਇਸ ਹਿਸਾਬ ਨਾਲ।
ਨਹੀਂ, ਪੂਜਨ ਜਿਹੜਾ ਜਨਮ ਅਸ਼ਟਮੀ ਦਾ ਪੂਜਨ ਹੈ ਉਹ ਤਾਂ ਰੱਖਿਆ ਹੀ ਗਿਆ ਜੀ, ਉਹ ਤਾਂ ਕਮੇਟੀ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਵੈਸੇ ਵੀ ਰੱਖਿਆ ਜਾਂਦਾ। ਉਸ ਤੋਂ ਬਾਅਦ ਪ੍ਰਸ਼ਾਦ ਦਾ ਜਿਹੜਾ ਪ੍ਰਬੰਧ ਆ ਉਹ ਸੰਗਤਾਂ ਲਈ ਅਸੀਂ ਮਤਲਬ ਕਮੇਟੀ ਵੱਲੋਂ ਕੀਤਾ। ਤੇ ਬਾਕੀ ਰਾਤ ਦਾ ਪ੍ਰੋਗਰਾਮ ਜਿਹੜਾ ਇੱਥੇ ਡੈਕੋਰੇਸ਼ਨ ਵਗੈਰਾ ਦਾ ਲੋਕਾਂ ਲਈ ਸਮਾਧ ਦੀ ਕਮੇਟੀ ਨੇ ਆਰਗੇਨਾਈਜ਼ ਕੀਤਾ। ਤੇ ਆਹ ਜਿਹੜਾ ਐਤਕੀਂ ਕੀਤਾ ਬਸ ਬਲੱਡ ਡੋਨੇਟ ਦਾ ਹੀ ਹੈ ਜੀ ਆਪਣਾ। ਵੀ ਤੁਹਾਡੇ ਰਾਹੀਂ ਸੰਗਤਾਂ ਨੂੰ ਵੀ ਉਹੀ ਫਿਰ ਮੈਂ ਦੁਬਾਰਾ ਤੋਂ ਬੇਨਤੀ ਕਰਦਾ ਵੀ ਵੱਧ ਤੋਂ ਚੜ੍ਹ ਕੇ ਜਿਹੜੀ ਖੂਨਦਾਨ ਦੇ ਵਿੱਚ ਆਪਦਾ ਯੋਗਦਾਨ।
ਸਚਿਨ ਕੁਮਾਰ ਜੀ, ਜਦੋਂ ਮੈਂ ਤੁਹਾਡਾ ਇੱਕ ਮੈਸੇਜ ਪੜ੍ਹਿਆ ਨਾ, ਜਿਹਨੂੰ ਆਪਾਂ ਕਾਰਡ ਬੋਲਦੇ ਹਾਂ, ਬਣਾਇਆ ਹੋਇਆ, ਉਹ ਖੁਦ ਮੇਰੇ ਵੀ ਦਫ਼ਤਰ ਪਹੁੰਚਿਆ, ਮੈਂ ਉਹਦੇ 'ਚ ਦੇਖਿਆ ਵੀ ਹੋਰ ਵੀ ਕਈ ਤਰ੍ਹਾਂ ਦੇ ਪੂਜਾ ਦੇ ਨਾਲ ਨਾਲ ਜਿਹੜੇ ਦਿਨ ਦਿਹਾੜ ਟਾਈਮ ਸਮੇਂ ਤੱਕ ਦੱਸਿਆ ਗਿਆ, ਥੋੜ੍ਹਾ ਜਿਹਾ ਉਹਨਾਂ ਨਾਲ ਵੀ ਬਰੀਕੀ ਤੱਕ ਦੱਸਿਆ।
ਹਾਂਜੀ ਹਾਂਜੀ, ਜਿਹੜਾ ਬਲੱਡ ਡੋਨੇਟ ਦਾ ਜਿਹੜਾ ਸਮਾਂ ਰੱਖਿਆ ਗਿਆ ਉਹ 5 ਵਜੇ ਤੋਂ ਲੈ ਕੇ ਰਾਤ 11 ਵਜੇ ਤੱਕ ਰੱਖਿਆ ਗਿਆ। ਸ਼੍ਰੀ ਗੁਰੂ ਨਾਨਕ ਵੈਲਫੇਅਰ ਸੁਸਾਇਟੀ ਹੈ ਕੋਟਕਪੂਰਾ ਵੱਲੋਂ, ਉਹਨਾਂ ਵੱਲੋਂ ਜਿਹੜਾ ਇਹ ਬਲੱਡ ਕੈਂਪ ਸਾਡੇ ਸਮਾਧ ਦੇ ਉੱਤੇ ਇਸ ਵਾਰੀ ਲਾਇਆ ਜਾ ਰਿਹਾ।
ਹੋਰ ਕੀ ਹੋਰ ਲੋਕਾਂ ਨੂੰ ਕੋਈ ਮੈਸੇਜ?
ਬਸ ਜੀ, ਜਨਮ ਅਸ਼ਟਮੀ ਦੀਆਂ ਸਾਰੀ ਹੀ ਸੰਗਤ ਨੂੰ, ਬਰੀਵਾਲਾ ਦੇ ਨਗਰ ਨੂੰ, ਸਾਰਿਆਂ ਨੂੰ ਹੀ ਸਾਡੇ ਵੱਲੋਂ, ਮੇਰੇ ਤੇ ਸਾਹਿਲ ਮਿੰਕੇ ਵੱਲੋਂ, ਸਮਾਧ ਦੀ ਕਮੇਟੀ ਵੱਲੋਂ ਬਹੁਤ ਬਹੁਤ ਮੁਬਾਰਕਾਂ।
ਸੋ ਇਹ ਜੀ ਇੱਥੋਂ ਦੇ ਪ੍ਰਬੰਧਕ ਆ, ਇਹਨਾਂ ਦਾ ਇਹ ਕਹਿਣਾ ਹੈ ਵੀ ਜਿੰਨੇ ਵੀ ਦਿਨ ਤਿਉਹਾਰ ਹੁੰਦੇ ਗੁਰੂ ਪੀਰਾਂ ਦੇ ਜਾਂ ਪੂਜਨੀਕ ਲੋਕਾਂ ਦੇ, ਉਹ ਰਲ ਮਿਲ ਕੇ ਹੀ ਮਨਾਏ ਜਾਣ ਦੀ ਸੰਕੇਤ ਦਿੱਤਾ ਉਹਨਾਂ ਨੇ ਵੀ ਪੂਰੇ ਪ੍ਰੇਮ ਸਤਿਕਾਰ ਨਾਲ ਸਾਰੇ ਮਿਲ ਕੇ ਮਨਾਉਣ, ਤੇ ਜਿਸ ਤਰ੍ਹਾਂ ਇਹ ਕਰ ਰਹੇ ਆ ਉਸ ਤਰ੍ਹਾਂ ਹੀ ਜਿੱਥੇ ਇਹਨਾਂ ਦੇ ਸਹਿਯੋਗ ਦੀ ਲੋੜ ਆ, ਉੱਥੇ ਦਿਹਾਤੀ ਖੇਤਰਾਂ ਦੇ ਲੋਕ ਵੀ ਇਹਨਾਂ ਦਾ ਸਹਿਯੋਗ ਲੈ ਸਕਦੇ, ਜਿਵੇਂ ਕਿ ਸਹਿਯੋਗ ਦਿੰਦੇ ਆ। ਕੈਮਰਾਮੈਨ ਬਚਿੱਤਰ ਸਿੰਘ ਦੇ ਨਾਲ ਪੱਤਰਕਾਰ SATNAM SINGH ਦੀ ਵਿਸ਼ੇਸ਼ ਰਿਪੋਰਟ। ਧੰਨਵਾਦ, ਸਤਿ ਸ਼੍ਰੀ ਅਕਾਲ।